ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਵੱਡੀ ਖਬਰ ਦੀ ਕਿ ਭਾਰਤ ਵਿੱਚ ਬੰਦ ਹੋਣ ਜਾਣ ਵਾਲਾ ਹੈ ਫੇਸਬੁੱਕ, WhatsApp ਤੇ ਇੰਸਟਾਗ੍ਰਾਮ। WhatsApp ਦੇ ਮੁਤਾਬਕ ਜੇਕਰ ਭਾਰਤ ਤੇ end to end encryption feature ਨੂੰ ਹਟਾਉਣ ਦਾ ਦਬਾਅ ਪਾਉਂਦਾ ਹੈ ਤਾਂ ਅਸੀਂ ਭਾਰਤ ਛੱਡ ਦੇਵਾਂਗੇ। ਫੇਸਬੁੱਕ, ਇੰਸਟਾਗ੍ਰਾਮ ਤੇ WhatsApp ਨੂੰ ਦੁਨੀਆ ਭਰ ਦੇ ਲੋਕਾਂ ਵਿੱਚ ਬਹੁਤ ਪਸੰਦ ਕੀਤਾ ਜਾਂਦਾ ਹੈ। ਇਹ ਨਾ ਸਿਰਫ ਲੋਕਾਂ ਵਿਚਕਾਰ ਸੰਚਾਰ ਦਾ ਇੱਕ ਮਾਧਿਅਮ, ਸਗੋਂ ਕਈ ਸਰਕਾਰੀ ਕੰਮਾਂ ਲਈ ਇੱਕ ਚੰਗਾ ਮਾਧਿਅਮ ਬਣ ਗਿਆ ਹੈ। ਹਾਲਾਂਕਿ ਮੈਟਾ ਦੀ ਮਲਕੀਅਤ ਵਾਲਾ WhatsApp ਪਿਛਲੇ ਕੁਝ ਦਿਨਾਂ ਤੋਂ ਖਬਰਾਂ ਵਿੱਚ ਹੈ। ਅਜਿਹੀਆਂ ਖਬਰਾਂ ਹਨ ਕਿ ਇਹ ਭਾਰਤ ਛੱਡ ਸਕਦੀ ਹੈ। ਇਸ ਦੇ ਪਿੱਛੇ ਦਾ ਕਾਰਨ ਹੈ end to end encryption privacy feature, ਜੋ ਭਾਰਤ ਵਿੱਚ ਸਰਕਾਰ ਦੇ 2021 ਸੂਚਨਾ ਟੈਕਨੋਲੋਜੀ ਨਿਯਮਾਂ ਦੇ ਵਿਰੁੱਧ ਹੈ। ਇਹ ਹਨ ਪੰਜ ਕਾਰਨ। WhatsApp ਮੁਤਾਬਕ ਜੇਕਰ ਭਾਰਤ ਦੇ end to end encryption feature ਨੂੰ ਹਟਾਉਣ ਦਾ ਦਬਾਅ ਹੁੰਦਾ ਹੈ ਤਾਂ ਅਸੀਂ ਭਾਰਤ ਨੂੰ ਅਲਵਿਦਾ ਕਹਿ ਦੇਵਾਂਗੇ। IET ਨਿਯਮ 2021 ਦੇ ਨਿਯਮ 4 ਤਹਿਤ ਭਾਰਤ ਸਰਕਾਰ WhatsApp ਵਿਚਾਲੇ ਜੰਗ ਚੱਲ ਰਹੀ ਹੈ। ਇਸ ਨਿਯਮ ਦੇ ਤਹਿਤ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਇਸ ਗੱਲ ਦੀ ਜਾਣਕਾਰੀ ਦੇਣੀ ਹੋਵੇਗੀ ਕਿ ਮੈਸੇਜ ਕਿਸ ਨੇ ਅਤੇ ਕਿੱਥੋਂ ਭੇਜਿਆ ਹੈ। ਮੈਟਾ ਨੇ ਭਾਰਤ ਦੇ IET ਨਿਯਮਾਂ 2021 ਨੂੰ ਚੁਣੌਤੀ ਦਿੱਤੀ ਹੈ। ਇਸ ਬਾਰੇ WhatsApp ਨੇ ਅਦਾਲਤ ਵਿੱਚ ਕਿਹਾ ਸੀ ਕਿ ਉਹ ਵਾਇਰਲ ਖਬਰਾਂ ਤੋਂ ਪਹਿਲਾਂ ਹੀ ਕਾਰਵਾਈ ਕਰ ਚੁੱਕਾ ਹੈ। ਹਾਲਾਂਕਿ ਉਪਭੋਗਤਾਵਾਂ ਦੀ ਗੋਪਨੀਯਤਾ ਦੇ ਅਧਿਕਾਰ ਦੇ ਤਹਿਤ ਕੰਪਨੀ ਇਸ ਦੇ ਅੰਤ ਤੋਂ ਅੰਤ ਤੱਕ ਇਨਕ੍ਰਿਪਸ਼ਨ ਨੂੰ ਨਹੀਂ ਹਟਾ ਸਕਦੀ। WhatsApp, Facebook, Instagram ਦੀ ਮੂਲ ਕੰਪਨੀ ਮੈਟਾ ਹੈ। ਜੇਕਰ WhatsApp Bharat ਛੱਡਦਾ ਹੈ ਤਾਂ Facebook ਤੇ Instagram ਵੀ ਛੱਡ ਸਕਦੇ ਹਨ। WhatsApp Bharat ਵਿੱਚ ਇੱਕ ਜ਼ਰੂਰੀ ਪਲੇਟਫਾਰਮ ਬਣ ਗਿਆ ਹੈ। ਅੰਕੜਿਆਂ ਦੇ ਅਨੁਸਾਰ ਇਸ ਪਲੇਟਫਾਰਮ ਦੀ ਵਰਤੋਂ ਦੁਨੀਆ ਭਰ ਵਿੱਚ 2.78 ਬਿਲੀਅਨ ਉਪਭੋਗਤਾਵਾਂ ਦੁਆਰਾ ਕੀਤੀ ਜਾਂਦੀ ਹੈ। ਇਸ ਅੰਕੜੇ ਵਿੱਚ ਜ਼ਿਆਦਾਤਰ ਭਾਰਤੀ ਉਪਭੋਗਤਾ ਸ਼ਾਮਲ ਹਨ। ਮੈਟਾ ਲਈ ਭਾਰਤ ਸਭ ਤੋਂ ਮਹੱਤਵਪੂਰਨ ਬਣ ਜਾਂਦਾ ਹੈ, ਕਿਉਂਕਿ ਇੱਥੇ 535.8 ਮਿਲੀਅਨ ਭਾਰਤੀ ਉਪਭੋਗਤਾ ਹਨ। WhatsApp ਫਰਵਰੀ 2019 ਵਿੱਚ ਲਾਂਚ ਕੀਤਾ ਗਿਆ ਸੀ। ਇਸ ਦੇ ਸ਼ੁਰੂਆਤੀ ਸੰਸਕਰਨ ਵਿੱਚ ਕ੍ਰੈਸ਼ਿੰਗ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ WhatsApp 2.0 ਨੂੰ ਅਗਸਤ 2019 ਵਿੱਚ ਆਈਫੋਨ ਦੁਆਰਾ ਜਾਰੀ ਕੀਤਾ ਗਿਆ ਸੀ। ਇਸ ਨੂੰ 2.5 ਲੱਖ ਲੋਕਾਂ ਦੁਆਰਾ ਡਾਊਨਲੋਡ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਸ ਨੂੰ 2010 ਵਿੱਚ ਐਂਡਰੋਇਡ ਉਪਭੋਗਤਾ ਲਈ ਵੀ ਪੇਸ਼ ਕੀਤਾ ਗਿਆ ਹੈ। ਉਦੋਂ ਤੋਂ ਹੀ WhatsApp ਨੂੰ ਲੋਕਾਂ ਵਿੱਚ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸਮੇਂ ਦੇ ਨਾਲ ਇਸ ਦੇ ਕਈ ਅਰਬ ਉਪਭੋਗਤਾ ਸਨ। ਫਿਲਹਾਲ ਇਹ ਦੇਖਣਾ ਬਾਕੀ ਹੈ ਕਿ ਭਾਰਤ ਸਰਕਾਰ ਤੇ WhatsApp ਵਿਚਾਲੇ ਚੱਲ ਰਹੀ ਜੰਗ ਕਾਰਨ ਇੰਸਟਾਗ੍ਰਾਮ ਅਤੇ ਫੇਸਬੁੱਕ ਵੀ ਪ੍ਰਭਾਵਿਤ ਹੋਣਗੇ ਕਿ ਉਹ WhatsApp ਦੇ ਨਾਲ ਭਾਰਤ ਛੱਡ ਸਕਦੇ ਨੇ। ਤੁਸੀਂ ਇਸ ਬਾਰੇ ਕੀ ਰਾਏ ਦੇਣਾ ਚਾਹੁੰਦੇ, ਕਮੈਂਟ ਸੈਕਸ਼ਨ ਵਿੱਚ ਲਿਖ ਸਕਦੇ ਹੋ। ਵੀਡੀਓ ਦੇਖਣ ਲਈ ਤਾਂ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।